ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਚਰਚ ਕਲੋਨੀ ਵਿਖੇ ਮੌਜੂਦ ਹਾਂ ਔਰ ਇੱਥੇ ਵੀ ਇੱਕ ਮੰਦਭਾਗੀ ਘਟਨਾ ਹੋਈ ਹੈ। ਥੋੜ੍ਹੀ ਦੇਰ ਪਹਿਲਾਂ ਹੁਸੈਨ ਚੱਕ ਤੋਂ ਤਸਵੀਰਾਂ ਦਿਖਾਈਆਂ ਸੀਗੀਆਂ, ਜਿੱਥੇ ਅੱਗ ਲੱਗਣ ਕਰਕੇ ਪੱਚੀ ਕੁ ਕਿੱਲਿਆਂ ਦੀ ਜਿਹੜੀ ਕਣਕ ਹੈ, ਖੜੀ ਕਣਕ ਸੜ ਕੇ ਸੁਆਹ ਹੋ ਗਈ ਸੀ। ਔਰ ਇੱਥੇ ਦੱਸਿਆ ਜਾ ਰਿਹਾ ਕਿ ਹੋ ਸਕਦਾ ਸ਼ਾਰਟ ਸਰਕਟ ਕਰਕੇ, ਮਾੜੀ ਤਸਵੀਰ ਦਿਖਾ ਦਿਓ, ਸ਼ਾਰਟ ਸਰਕਟ ਕਰਕੇ ਆ ਜਿਹੜਾ ਪਰਿਵਾਰ ਹੈ ਇਹ ਦੱਸਦੇ ਆ ਕਿ ਫੇਰੀ ਦਾ ਕੰਮ ਕਰਦੇ ਆ ਔਰ ਅੱਗ ਬੜੀ ਤੇਜ਼ੀ ਨਾਲ ਲੱਗਦੀ ਹੈ, ਬੜੀ ਤੇਜ਼ੀ ਨਾਲ ਫੈਲਦੀ ਹੈ, ਜਿਸ ਤੋਂ ਬਾਅਦ ਇਹਨਾਂ ਦਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਬਚਾਉਣ ਦੀ ਤਾਂ ਬੰਦਾ ਕੋਸ਼ਿਸ਼ ਕਰਦਾ, ਲੇਕਿਨ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਬਚਾਉਣ ਦਾ। ਆਹ ਤੁਸੀਂ ਦੇਖੋ, ਪਲਾਸਟਿਕ ਦਾ ਸਮਾਨ ਸਾਰਾ ਜਲ ਕੇ ਸੁਆਹ ਹੋ ਗਿਆ। ਆ ਇੱਧਰ ਬੱਚਿਆਂ ਦਾ ਸਮਾਨ ਹੈ, ਕਾਸਮੈਟਿਕ ਦਾ ਸਮਾਨ ਹੈ, ਹੋਰ ਇਹਨਾਂ ਦਾ ਘਰ ਦਾ ਅਨਾਜ, ਆਲੂ ਵਗੈਰਾ। ਅ, ਔਰ ਗਨੀਮਤ ਇਹ ਰਹੀ, ਸ਼ੁਕਰਾਨਾ ਇਹੀ ਹੈ ਰੱਬ ਦਾ, ਦਿਖਾਈ ਜਰਾ ਇੱਧਰ ਕਿਆ ਸਿਲੰਡਰ ਸੀ, ਜੇ ਕਿਤੇ ਸਿਲੰਡਰ ਫਟ ਜਾਂਦਾ ਤਾਂ ਪਰਿਵਾਰ ਦਾ ਪਰਿਵਾਰ ਹੀ ਉੱਜੜ ਜਾਣਾ ਸੀ। ਔਰ ਬਿਲਕੁਲ ਨਾਲ ਫਿਰ ਇੱਧਰ ਵੀ ਖੇਤ ਬਹੁਤ ਆ, ਖੇਤਾਂ ਦਾ ਬੜਾ ਨੁਕਸਾਨ ਹੋ ਜਾਣਾ ਸੀ। ਤਾਂ ਅ, ਰੱਬ ਨੇ ਬਚਾ ਕੀਤਾ, ਲੇਕਿਨ ਇਹਨਾਂ ਦਾ ਇਹ ਨੁਕਸਾਨ ਇਹਨਾਂ ਲਈ ਤਾਂ ਸਿਰ ਤੇ ਦੁੱਖਾਂ ਦਾ ਪਹਾੜ ਡਿੱਗਣ ਵਾਲੀ ਗੱਲ ਹੈ, ਸਿਰ ਤੇ ਅਸਮਾਨ ਡਿੱਗਣ ਵਾਲੀ ਗੱਲ ਹੈ, ਕਿਉਂਕਿ ਜੋ ਕਮਾਉਣਾ ਹੈਂਡ ਟੂ ਮਾਊਥ ਹੀ ਲੋਕ ਹੁੰਦੇ ਆ ਜਿਹੜੇ ਤਾਂ ਫੇਰੀ ਦਾ ਕੰਮ ਕਰਦੇ ਆ, ਤੇ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋ ਗਿਆ। ਅ, ਬਾਈ ਇੱਧਰ ਆਈ ਯਾਰ, ਕੀ ਨਾਮ ਕੀ ਤੁਹਾਡਾ ਹੈ?
ਵਿਜੇ ਵਿਜੇ ਕੁਮਾਰ।
ਵਿਜੇ, ਇਹ ਕਿੱਦਾਂ ਹਾਦਸਾ ਕਿੱਦਾਂ ਹੋਇਆ ਜੀ?
ਅਸੀਂ ਦਾਣਾ ਮੰਡੀ 'ਚ ਕੰਮ ਕਰਦੇ ਸੀਗੇ, ਘਰ ਬੱਚੇ ਹੀ ਸੀਗੇ ਤੇ ਕਿੱਦਾਂ ਅੱਗ ਲੱਗੀ ਸਮਝ 'ਚ ਨਹੀਂ ਆਈ।
ਕੋਈ ਬੱਚਿਆਂ ਨੂੰ ਕਿਸੇ ਨੇ ਕੋਈ ਸ਼ਰਾਰਤ ਤਾਂ ਨਹੀਂ ਕੀਤੀ?
ਬੱਚੇ ਅੰਦਰ ਉਧਰਲੇ ਪਾਸੇ ਸੁੱਤੇ ਪਏ ਸੀਗੇ, ਇੱਕ ਬੱਚਾ ਇੱਥੇ ਮੰਜੀ ਤੇ ਪਿਆ ਸੀਗਾ ਤੇ ਅੱਗ ਲੱਗ ਗਈ।
ਹੂੰ
ਫਿਰ ਬੱਚਿਆਂ ਨੇ ਰੌਲਾ ਪਾਇਆ ਤੇ ਫਿਰ ਮੰਡੀ 'ਚੋਂ ਵੀ ਆਂਢ ਗੁਆਂਢ ਵਾਲੇ ਵੀ, ਇਹਨਾਂ ਨੇ ਵੀ ਆ ਕੇ ਅੱਗ ਬੁਝਾਈ।
ਬੁਝਾਈ ਕਿੱਦਾਂ?
ਆਹ ਟੈਂਕੀ 'ਚ ਪਾਣੀ ਸੀਗਾ, ਕੁਛ ਅਸੀਂ ਭਰਿਆ ਬਾਲਟੀਆਂ ਨਾਲ, ਕੁਛ ਆਹ ਗੁਆਂਢੀਆਂ ਨੇ ਉੱਪਰ ਇੱਦਾਂ ਫੜਾ ਫੜਾ ਕੇ ਇੱਕ ਦੂਜੇ ਦੀ ਹੈਲਪ ਕਰ।
ਤੇ ਇਹਦਾ ਸਮਾਨ ਕੀ ਕੀ ਸੀਗਾ ਤੁਹਾਡਾ?
ਮੈਂ ਫੇਰੀ ਦਾ ਕੰਮ ਕਰਦਾ ਜੀ, ਪਲਾਸਟਿਕ ਦਾ ਵੀ ਸਮਾਨ ਸੀਗਾ ਤੇ ਚੱਪਲਾਂ ਵੀ ਵੇਚਦਾ ਸੀਗਾ ਤੇ ਰੈਡੀਮੇਡ ਕੱਪੜੇ ਵੇਚਦਾ ਸੀਗਾ, ਮਨਿਆਰੀ ਦਾ ਸਮਾਨ ਮੇਰੀ ਘਰ ਵਾਲੀ ਵੇਚਦੀ ਸੀ।
ਉਹ ਵੀ ਫੇਰ ਹੀ ਲੱਗੇ?
ਹਾਂਜੀ।
ਹੂੰ, ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ ਫਿਰ?
ਜੀ ਪੰਦ ਪੱਚੀ ਤੀਹ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਦਾ ਤਾਂ ਮੈਂ ਹੁਣ ਲੈ ਕੇ ਆਇਆ ਸੀ ਕੱਪੜੇ ਦਾ ਸਮਾਨ।
ਪੰਜਾਹ ਕੁ ਹਜ਼ਾਰ ਦਾ ਮੰਨ ਕੇ ਚੱਲੀਏ ਸਾਰਾ ਟੋਟਲ।
ਟੋਟਲ ਪੰਜਾਹ ਸੱਠ ਹਜ਼ਾਰ ਦਾ ਹੈਗਾ ਭਾਜੀ।
ਆਹ ਬੱਚੇ ਦੇ ਸਾਈਕਲ ਸੁਕਲ ਵੀ ਸਾਰੇ ਸ- ਕੁਰਸੀਆਂ ਵਗੈਰਾ, ਫਰਿੱਜ ਵੀ ਸੜ ਗਈ, ਉਹ ਦਿਖਾਈ ਫਰਿੱਜ ਵੀ।
ਸਾਰੇ ਸੜ ਗਏ। ਹਾਂਜੀ। ਫਰਿੱਜ ਵੀ ਸੜ ਗਿਆ, ਦਾਣੇ ਵੀ ਸੜ ਗਏ ਜੀ, ਸਾਰਾ ਏ ਤੋਂ ਜ਼ੈਡ ਸਭ ਕੁਛ ਜਲ ਗਿਆ।
ਇਦਾਂ ਤਾਂ ਸਾਰਾ ਵਿੱਚ ਪਾਈਏ ਤੇ ਲੱਖ ਰੁਪਏ ਦਾ ਹੈਗਾ ਸਾਰਾ ਵਿੱਚ ਪਾਈਏ ਤੇ।
ਹੂੰ ਹੂੰ
ਸੱਤਰ ਅੱਸੀ ਹਜ਼ਾਰ ਰੁਪਏ ਦਾ ਹੋ ਗਿਆ ਜੀ ਨੁਕਸਾਨ।
ਹੂੰ ਹੂੰ ਕੋਈ ਕੋਈ ਸ਼ੰਕਾ ਕੋਈ ਲੱਗਦੀ ਕਿ ਕਿੱਦਾਂ ਅੱਗ ਕਿੱਦਾਂ ਲੱਗ ਗਈ?
ਇਸ ਗੱਲ ਦਾ ਹੁਣ ਪਤਾ ਨਹੀਂ, ਅਸੀਂ ਸਾਰੇ ਮੰਡੀ 'ਚ ਕੰਮ ਕਰਦੇ।
ਕਹਿ ਨਹੀਂ ਸਕਦੇ, ਮੇਰੇ ਤਿੰਨੇ ਬੱਚੇ ਸੀਗੇ ਇੱਥੇ, ਦੋ ਅੰਦਰ ਸੁੱਤੇ ਸੀ, ਇੱਕ ਬਾਹਰ ਸੁੱਤਾ ਸੀਗਾ ਤੇ ਆਏ ਉਹ ਵੀ ਸਾਡਾ ਫੈ ਉਹ ਵੀ ਸਾਡੀ ਫੈਮਿਲੀ ਆ।
ਤੇ ਥੱ- ਥੱਲੇ ਇੱਕ ਤੁਹਾਡੇ ਅ, ਹੋਰ ਫੈਮਿਲੀ ਰਹਿੰਦੇ,
ਕਿਸੇ ਨੂੰ।
ਤੁਸੀਂ ਉੱਤੇ ਰਹਿੰਦੇ ਆ?
ਹਾਂਜੀ।
ਅੱਗ ਦਾ ਪਤਾ ਹੀ ਨਹੀਂ ਲੱਗਿਆ ਭਾਜੀ।
ਤੇ ਇੱਧਰ
ਅੱਗ ਦਾ ਪਤਾ ਹੀ ਨਹੀਂ ਲੱਗਿਆ।
ਹੂੰ ਕਿੰਨੇ ਕੁ ਵਜੇ ਲੱਗੀ ਅੱਗ ਇਹ?
ਦਾਣਾ ਮੰਡੀ ਲੱਗੇ ਹੋਏ ਸੀ ਅਸੀਂ।
ਸਾਨੂੰ ਹੁਣੇ ਫੋਨ ਹੀ ਆਇਆ ਹੀ ਆ, ਅੱਧਾ ਕੁ ਘੰਟਾ ਕਿੰਨਾ ਇਹਨਾਂ ਨੂੰ ਪਤਾ, ਇਹ ਮੰਡੀ 'ਚ ਭੱਜ ਕੇ ਆਏ ਸੀ ਮੁੰਡੇ।
ਹੂੰ ਹੂੰ ਫਿਰ ਬੱਚੇ ਤੁਹਾਡੇ ਠੀਕ ਹੈ?
ਘੰਟਾ ਕੁ ਹੋ ਗਿਆ, ਚਾਰ ਕੁ ਵਜੇ ਦੀ
ਬੱਚੇ ਤਾਂ ਨਹੀਂ ਕੋਈ
ਹਾਂਜੀ,
ਗੱਲ ਹੈ।
ਸੱਟ ਚੋਟ?
ਬੱਚਿਆਂ ਦਾ ਬਚਾਅ ਹੋ ਗਿਆ, ਬਾਕੀ
ਬੱਚੇ ਦਾ ਬਚਾ।
ਬਚਾਅ ਹੋ ਗਿਆ ਜੀ।
ਸਾਰਾ ਸੜ ਗਿਆ ਜੀ।
ਬਾਕੀ
ਦੇਖੋ ਸਭ ਤੋਂ
ਫੇਰ ਵਪਾਰੀ ਬੰਦੇ ਅਸੀਂ।
ਮੁੰਡਾ ਸੀ ਆ ਵਿੱਚ,
ਕਿੱਥੇ?
ਇਹ ਵਿੱਚ ਬੈਠਾ
ਮੁੰਡਾ ਇੱਥੇ ਬੈਠੇ ਸੀ ਆ ਅੰਦਰ ਹੀ।
ਇੱਥੇ ਮੰਜੇ 'ਚ ਬੈਠਾ ਸੀ,
ਸੀ, ਅੱਗ ਲੱਗੀ ਜਦੋਂ ਅੰਦਰ
ਹਾਂ,
ਉਹ
ਹੀ ਬੱਚਾ
ਅੰਦਰ ਹੀ ਅੰਦਰ ਹੀ ਸੁੱਤਾ ਪਿਆ ਸੀ ਨਾ ਮੰਜੇ ਤੇ।
ਭੱਜਿਆ ਪਹਿਲਾਂ, ਉਹਨਾਂ ਨੇ ਦੂਜੇ ਬੱਚਿਆਂ ਨੂੰ ਜਗਾਇਆ।
ਉਹਦੀ ਕਿੰਨੀ ਕੁ ਉਮਰ ਹੈ?
ਬੱਚੇ ਦੀ ਆਹ ਬੱਚਾ ਜੀ।
ਆ ਬੱਚੇ ਜੀ।
ਆਹ ਹੈਗਾ ਜੀ।
ਅੱਛਾ, ਇਹਨੇ ਦੇਖਿਆ ਪਹਿਲਾਂ।
ਆਹ ਬੱਚਾ ਹੈ। ਦੇਖ ਲਓ।
ਹਾਂਜੀ।
ਚਲੋ ਫਿਰ ਰੱਬ ਦਾ ਸ਼ੁਕਰ ਕਰੋ ਇਹਦੀ ਜਾਨ ਬਚ ਗਈ ਬੱਚੇ ਦੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕਈ ਵੇਲੇ ਸਥਿਤੀ ਇਦਾਂ ਹੁੰਦੀ, ਬੱਚੇ ਬੰਦੇ ਕੋਲ ਰੌਲਾ ਵੀ ਨਹੀਂ ਪਾ ਹੁੰਦਾ।
ਬਿਲਕੁਲ ਜੀ।
ਹਾਂ ਹਾਂ।
ਰੌਲਾ ਵੀ ਨਹੀਂ ਪਾ ਹੁੰਦਾ।
ਸ਼ੁਕਰ ਕਰੋ ਇਹਦੀ ਜਾਨ ਬਚ ਗਈ ਬੱਚੇ ਦੀ। ਸਮਾਨ ਤਾਂ ਚਲੋ ਫੇਰ ਬਣ ਜਾਊਗਾ, ਪਰ ਤੁਹਾਡੇ ਦੁੱਖ 'ਚ ਹਮਦਰਦੀ ਹੈ, ਮੈਨੂੰ ਹੌਸਲਾ ਦੇ ਸਕਦੇ ਵੀਰ, ਪਰ ਵੱਡਾ ਸ਼ੁਕਰਾਨਾ ਇਹੀ ਹੈ ਕਿ ਬੱਚੇ ਦੀ ਜਾਨ ਬਚ ਗਈ।
ਹਾਂਜੀ ਸਰ।
ਇਹ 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 ਤੁਹਾਨੂੰ ਗੱਲ ਸਮਝਣੀ ਪੈਣੀ ਹੈ। ਬਾਕੀ ਤੁਸੀਂ ਜੋ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਕਹਿ ਸਕਦੇ ਹੋ।
ਸਰ ਇਹੀ ਆ ਵੀ ਗਰੀਬ ਬੰਦੇ ਆ, ਪੈਸੇ ਫੜ ਫੜ ਕੇ ਕਿਸੇ ਦੇ ਚੱਕ ਚੱਕ ਕੇ ਇੱਦਾਂ ਫੇਰੀ
ਉਧਾਰੇ ਲੈ ਲੈ ਕੇ
ਮਦਦ
ਦੇ ਫੇਰੀ ਫੂਰੀ ਵਾਲਾ
ਉੱਦਾਂ ਸਮਾਨ ਲਿਆਏ।
ਹੁੰਦੀ ਹੈ, ਜੋ ਮਦਦ ਹੁੰਦੀ ਕਰੋ, ਸਰਕਾਰ ਹੈਗੀ ਹੈ, ਹੋਰ ਕੀ ਹੈ।
ਕੰਮ ਕਰਨ ਕਰਦੇ ਸੀਗੇ। ਵੀ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਜੋ ਵੀ ਹੋ ਸਕੇ ਇਹਦੀ ਮਦਦ ਕਰੋ।
ਦੇਖੋ, ਚਰਚ ਕਲੋਨੀ ਵਿਖੇ ਗਲੀ ਨੰਬਰ ਕਿੰਨੀ ਹੈ ਇਹ?
ਗਲੀ ਨੰਬਰ ਇਹ
ਤੁਸੀਂ ਆਪਣਾ ਫੋਨ ਨੰਬਰ ਬੋਲੋ। ਅ, ਚਰਚ ਕਲੋਨੀ ਗਲੀ ਨੰਬਰ ਤਿੰਨ ਤਿੰਨ ਚ ਵਿਜੇ ਮੁੰਡੇ ਦਾ ਨਾਂ ਆ ਔਰ ਬਿਲਕੁਲ ਖੇਤਾਂ ਦੇ ਨਾਲ ਲੱਗਦਾ ਇਹਨਾਂ ਦਾ ਘਰ ਹੈ। ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ, ਮਦਦ ਕਰ ਸਕਦੇ ਆ। ਆਪਣਾ ਵੀਰੇ ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਬਹੱਤਰ ਉਣਾਨਵੇਂ ਤਿੰਨ ਸੌ ਦੋ,
ਅਠਾਨਵੇਂ ਸੱਤ ਬਹੱਤਰ ਉਣਾਨਵੇਂ ਤਿੰਨ ਸੌ ਦੋ ਇਹਨਾਂ ਦਾ ਨੰਬਰ ਹੈ।
ਉਣਾਨਵੇਂ ਤਿੰਨ ਸੌ ਦੋ।
ਤੁਸੀਂ ਕਾਲ ਕਰਕੇ ਇਹਨਾਂ ਨਾਲ ਰਾਬਤਾ ਬਣਾ ਸਕਦੇ ਹੋ, ਇਹਦੀ ਮਦਦ ਕਰ ਸਕਦੇ ਹੋ।
ਫੇਰੀ ਵਾਲੇ ਬੰਦੇ ਸੀਗੇ ਜੀ, ਗਹਿਣੇ ਰੱਖ ਰੱਖ ਕੇ ਇੱਦਾਂ ਸਮਾਨ ਲਿਆ ਲਿਆ ਕੇ ਇੱਦਾਂ ਸਮਾਨ ਪਾਇਆ ਸੀਗਾ। ਤੀਹ ਕੁ ਹਜ਼ਾਰ ਰੁਪਏ ਦਾ ਤਾਂ ਮੇਰਾ ਹੁਣ ਇਸੇ ਸੀਜ਼ਨ 'ਚ ਮੈਂ ਰੈਡੀਮੇਡ ਕੱਪੜਾ ਲਿੱਤਾ ਸੀਗਾ, ਫਿਰ ਪੰਦਰਾਂ ਸੌ।
ਚਲੋ ਬੰਦਾ ਤਾਂ ਵਾਧੇ ਲਈ ਸੋਚਦਾ ਨਾ,
ਹਾਂਜੀ, ਅਤੇ ਸਾਰਾ ਨੁਕਸਾਨ, ਤਿੰਨ ਚਾਰ ਵਪਾਰ ਕਰਦੇ ਸੀ, ਘਰ ਵਾਲੀ ਮਨਿਆਰੀ ਦਾ ਸਮਾਨ ਵੇਚਦੀ ਸੀਗੀ।
ਮਨਿਆਰੀ ਦਾ ਸਮਾਨ ਸਾਰਾ ਹੀ ਸਾਰਾ ਹੀ ਖਰਾਬ ਹੋ ਗਿਆ।
ਬੰਦਾ ਸੋਚਦਾ ਕਿ ਹੌਲੀ ਹੌਲੀ ਸੌਖੇ ਹੋਵਾਂਗੇ,
ਦੇ ਇਹ ਦੇਖ ਸਾਰਾ ਮਨਿਆਰੀ
ਹਾਂਜੀ, ਆਹ ਦੇਖੋ ਜੀ, ਆਹ
ਪਰ ਇਹ ਜ਼ਿਆਦਾ ਔਖੇ ਹੋ ਗਏ ਹਨ।
ਆ, ਸਾਰਾ ਬੈਕ ਹੈਗਾ।
ਮਨਿਆਰੀ ਦਾ ਬੈਟ
ਦੇਖੋ ਜੀ, ਮਨਿਆਰੀ ਦਾ ਸਮਾਨ ਸਾਰਾ ਕੋਈ ਆ ਚੂੜੀਆਂ
ਕੁਛ ਬਚਿਆ ਹੀ ਨਹੀਂ ਹੈ ਭਾਜੀ।
ਅਤੇ ਉਹ ਮੇਰਾ ਚੱਪਲਾਂ,
ਇਹ
ਚਾੜੀਆਂ ਹੈਗੀਆਂ
ਉਹ
ਕੌਣ ਨੇ?
ਵਿਚਾਰੀਆਂ, ਸਾਰਾ ਬੈਕ ਜਲ ਗਿਆ ਸਾਰਾ ਹੀ।
ਇਹ ਸੱਸ ਜੀ।
ਆ ਦੇਖ,
ਠੀਕ ਹੈ, ਆ ਤੁਸੀਂ ਦੇਖੋ ਸਾਰਾ ਸਮਾਨ ਇਹਦਾ ਸੜ ਸੜ ਕੇ ਸੁਆਹ ਹੋ ਗਿਆ ਔਰ ਇਹਨਾਂ ਨੇ ਆਪਣਾ ਫੋਨ ਨੰਬਰ ਬੋਲ ਦਿੱਤਾ, ਜੇਕਰ ਕੋਈ ਮਦਦ ਕਰਨਾ ਚਾਹੁੰਦਾ ਤਾਂ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦਾ।
ਬਾਲੀਆਂ ਬੂਲੀਆਂ ਪਿੰਡਾਂ 'ਚ ਇਦਾਂ ਦਾ ਸਮਾਨ ਮਨਿਆਰੀ।
ਸਾਨੂੰ ਪਰਿਵਾਰ ਨਾਲ ਹਮਦਰਦੀ ਹੈ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਅਣਗਹਿਲੀ, ਕੋਈ ਨਾ ਕੋਈ ਲਾਪਰਵਾਹੀ ਜਿਹੜੀ ਦੇਖੋ ਐਡਾ ਵੱਡਾ ਨੁਕਸਾਨ ਕਰਨ ਦੀ। ਹਾਲਾਂਕਿ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਕਾਰਨ ਕੀ ਬਣਿਆ, ਅੰਦਾਜ਼ਾ ਇਹੀ ਲਗਾਇਆ ਜਾ ਰਿਹਾ ਕਿ ਹੋ ਸਕਦਾ ਸ਼ਾਰਟ ਸਰਕਟ ਹੋਇਆ ਹੋਵੇ ਜਾਂ ਬਿਜਲੀ 'ਚ ਕੋਈ ਚੰਗਿਆੜਾ ਨਿਕਲ ਹੋਵੇ। ਔਰ ਵੈਸੇ ਵੀ ਅੱਜ ਕੱਲ੍ਹ ਜੋ ਹਾਲਾਤ ਨੇ, ਗਰਮੀ ਜਿੱਦਾਂ ਸਿਖਰ ਐਨ ਦੁਪਹਿਰਾ ਹੁੰਦਾ, ਤਾਂ ਇਹ ਅੱਗ ਬੜੀ ਤੇਜ਼ੀ ਨਾਲ ਫੈ ਫੈਲਦੀ ਆ ਔਰ ਇਹਨੂੰ ਕੰਟਰੋਲ ਕਰਨਾ ਬੜਾ ਔਖਾ। ਮੈਂ ਤਾਂ ਇਹੀ ਕਹੂੰਗਾ ਕਿ ਰੱਬ ਦਾ ਸ਼ੁਕਰਾਨਾ, ਬੱਚਾ ਇਹ ਦੱਸਦੇ ਕਿ ਇੱਥੇ ਬਿਲਕੁਲ ਇੱਥੇ ਲੰਮਾ ਪਿਆ ਸੀ, ਇਹਦੀ ਜਾਨ ਬਚ ਗਈ ਔਰ ਬੱਚੇ ਬੜੇ ਭਾਗਾਂ ਨਾਲ ਮਿਲਦੇ ਆ, ਤਾਂ ਸ਼ੁਕਰ ਇਹਦੀ ਜਾਨ ਬਚ ਗਈ। ਔਰ ਜੇਕਰ ਤੁਸੀਂ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਕਾਲ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।